ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। Canada ਤੋਂ ਬਹੁਤ ਇੱਕ ਮੰਦਭਾਗੀ ਖਬਰ ਹੈ ਜਿਹੜੀ ਸਾਹਮਣੇ ਆਈ ਹੈ, ਜਿਸ ਵਿੱਚ ਖਬਰ ਤੁਹਾਨੂੰ ਦੱਸਦੇ ਹਾਂ ਕਿ ਵਿਨੀਪੈਗ ਸ਼ਹਿਰ ਦੀ ਲੜਕੀ ਸੀਗੀ ਤੇ ਉਹ ਫਰੀਦਕੋਟ ਪੰਜਾਬ ਨੂੰ ਬਿਲੋਂਗ ਕਰਦੀ ਸੀ। 23 ਸਾਲਾਂ ਉਹਦੀ ਉਮਰ ਹੈ ਤੇ ਤਨਪ੍ਰੀਤ ਕੌਰ ਉਹਦਾ ਨਾਮ ਹੈ, ਜਿਹਦੇ ਤੇ ਹਮਲਾ ਕੀਤਾ ਗਿਆ ਚਾਕੂ ਨਾਲ ਤੇ ਉਹਦੇ ਤੇ ਚਾਕੂ ਦੇ ਵਾਰ ਵੀ ਕੀਤੇ ਆ ਤੇ ਉਸ ਤੋਂ ਫੋਨ ਵੀ ਲੁੱਟ ਲਿਆ ਗਿਆ ਹੈ। ਤੇ ਜਿਹੜੀ ਲੁਟੇਰੀ ਹੈ, ਉਹ ਦੱਸਿਆ ਗਿਆ 17 ਸਾਲਾਂ ਦੀ ਕੁੜੀ ਹੈ ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਪੰਜਾਬੀਆਂ ਦੇ ਵਿੱਚ ਇਹ ਘਟਨਾ ਨੂੰ ਸੁਣਦਿਆਂ ਹੀ ਬਹੁਤ ਸਹਿਮ ਪਾਇਆ ਜਾ ਰਿਹਾ, ਕਿਉਂਕਿ ਇਹ ਪਹਿਲੀ ਘਟਨਾ ਨਹੀਂ, ਇਸ ਤਰ੍ਹਾਂ ਦੇ ਬਥੇਰੇ ਪਹਿਲਾਂ ਵੀ ਚਾਂਸ ਬਹੁਤ ਹੋਏ ਆ। ਪੰਜਾਬੀ ਸਟੂਡੈਂਟਾਂ ਤੇ ਖਾਸ ਕਰਕੇ ਬਹੁਤ ਹਮਲੇ ਵੀ ਹੋਏ ਆ ਤੇ ਕਈਆਂ ਦੀਆਂ ਜਾਨਾਂ ਵੀ ਗਈਆਂ। ਤੇ ਤਨਪ੍ਰੀਤ ਕੌਰ ਦੀ ਖੱਬੀ ਅੱਖ ਤੇ ਬਾਂਹ, ਉਹਦੇ ਤੇ ਸੱਟਾਂ ਲੱਗੀਆਂ ਤੇ ਜਦੋਂ ਇਹ ਜ਼ਖਮੀ ਹੋ ਗਈ ਸੀ ਤਾਂ ਇਹਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਤੇ ਘਟਨਾ ਇਹ ਉਦੋਂ ਵਾਪਰੀ ਜਦੋਂ ਤਨਪ੍ਰੀਤ ਕੌਰ ਆਪਣੀ ਸ਼ਾਮ ਦੀ ਸ਼ਿਫਟ ਕਰਕੇ ਆਪਦੇ ਘਰੇ ਵਾਪਸ ਪਰਤ ਰਹੀ ਸੀ ਤੇ ਹਮਲਾਵਰਾਂ ਨੇ ਜਿਹੜਾ ਤੇ ਹਮਲਾ ਕਰਕੇ ਇਹਦਾ ਫੋਨ ਵੀ ਖੋਹ ਲਿਆ ਤੇ ਜਿਹੜਾ ਹੋਰ ਵੀ ਇਹਦੇ ਕੋਲੇ ਕੀਮਤੀ ਸਮਾਨ ਸੀ, ਉਹ ਵੀ ਲੁੱਟ ਕੇ ਲੈ ਗਏ। ਤੇ ਜਿਹਦਾ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਤੇ ਇਹਦੀਆਂ ਦੋ ਸਰਜਰੀਆਂ ਹੁਣ ਤੱਕ ਹੋ ਗਈਆਂ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਇਸ ਮਾਮਲੇ ਦੀ ਤਫਤੀਸ਼ ਕਰਦੇ ਹੋਏ ਇੱਕ 17 ਸਾਲਾ ਲੜਕੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਜਿਹੜੇ ਨਾਲ ਦੇ ਇਹਦੇ ਹਮਲਾਵਰ ਸੀਗੇ, ਉਹਨਾਂ ਦੀ ਭਾਲ ਜਾਰੀ ਹੈ। ਤੇ ਇਹ ਘਟਨਾ ਜਿਹੜੀ 22 ਜੂਨ ਨੂੰ ਵਾਪਰੀ ਸੀਗੀ ਤੇ ਇਸ ਘਟਨਾ ਨੇ ਸਾਰੇ ਪੰਜਾਬੀਆਂ ਨੂੰ ਕਾਫੀ ਡਰਾਇਆ ਤੇ ਸਾਰੇ ਸਟੂਡੈਂਟਾਂ ਦੇ ਵਿੱਚ ਖਾਸ ਕਰਕੇ ਸਹਿਮ ਪਾਇਆ ਗਿਆ। ਤੇ ਇਸ ਕਰਕੇ ਜਿੰਨੇ ਵੀ ਸਟੂਡੈਂਟ ਇਹ ਖਬਰ ਸੁਣ ਰਹੇ ਆ ਕਿ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਨਿਹੱਥੇ ਨਾ ਚੱਲਿਆ ਕਰੋ, ਇੱਕ ਅੱਧਾ ਨਾਲ ਜ਼ਰੂਰ ਕਿਸੇ ਦੀ ਕੰਪਨੀ ਕਰਕੇ ਚੱਲਿਆ ਕਰੋ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਆਮ ਹੀ ਸਾਹਮਣੇ ਆ ਰਹੀਆਂ। ਜ਼ਰੂਰ ਆਪਦੀ ਸੇਫਟੀ ਦਾ ਖਾਸ ਕਰਕੇ ਜ਼ਰੂਰ ਧਿਆਨ ਰੱਖੋ। ਧੰਨਵਾਦ।